ਕਿੰਨੇ ਪ੍ਰਕਾਰ ਦੇ ਵੇਸ ਲਿਬਾਸ ਆਪਣੇ ਤਨ ਦੇ ਉੱਪਰ ਧਾਰਨ ਕਰ ਲਵੇ। ਅੱਜ ਦੀ ਦੁਨੀਆ ਰੁੜੀ ਪਈ ਏ ਨਾ ਖਾਣ ਪਹਿਨਣ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਭੋਜਨ ਪਦਾਰਥ ਖਾਣੇ, ਜ਼ਿਆਦਾ ਤਲੇ ਭੁੰਨੇ ਪਦਾਰਥ ਖਾਣੇ, ਨਾ ਖਾਣ ਯੋਗ ਵੀ ਖਾਣੇ, ਭੱਖ ਭੱਖ ਸਭ ਖਾਈ ਜਾਣਾ, ਫਿਰ ਬਹੁਤੀਆਂ ਬਿਮਾਰੀਆਂ ਲੱਗਦੀਆਂ ਨੇ, ਬਹੁਤੇ ਰੋਗ ਹੁੰਦੇ ਨੇ। ਫੈਸ਼ਨ ਪ੍ਰਸਤੀ ਵਿੱਚ ਰੁੜ ਕਰਕੇ, ਪੱਛਮੀ ਸਭਿਅਤਾ ਦੇ ਵਿੱਚ ਰੁੜ ਕਰਕੇ ਆਪਣੇ ਧਰਮ ਦਾ ਤੇ ਸੰਸਕ੍ਰਿਤੀ ਦਾ ਲੋਕ ਸਤਿਆਨਾਸ਼ ਕਰ ਰਹੇ ਨੇ। ਅੰਗ ਪ੍ਰਦਰਸ਼ਨ ਕਰਕੇ ਬਹੁਤੀਆਂ ਬਦਫੈਲੀਆਂ ਦਾ ਸ਼ਿਕਾਰ ਹੋ ਰਹੇ ਨੇ। ਇਹ ਬਦਫੈਲੀਆਂ ਸਾਧ ਸੰਗਤ ਜੀ ਕਈ ਤਰ੍ਹਾਂ ਦੀਆਂ ਬੁਰਿਆਈਆਂ ਬਣ ਕੇ ਸੰਸਾਰ ਨੂੰ ਚੰਬੜੀਆਂ ਹੋਈਆਂ ਨੇ। ਬੇਅੰਤ ਪ੍ਰਕਾਰ ਦੀਆਂ ਬੇਹੁਰਮਤੀਆਂ ਸੰਸਾਰ ਦੇ ਅੰਦਰ ਹੋ ਰਹੀਆਂ ਨੇ। ਹਜ਼ੂਰ ਫਰਮਾਉਂਦੇ ਨੇ ਕਿੰਨੇ ਵੀ ਪ੍ਰਤੱਖ ਵੇਸਾਂ ਨੂੰ ਕੋਈ ਧਾਰਨ ਕਰੇ।
ਕੀਤੀ ਚੱਖਾ ਸਾਟੜੇ।
ਸੋ ਹਜ਼ੂਰ ਬਚਨ ਕਰਨਾ ਕਰਦੇ ਨੇ ਇਸੇ ਪ੍ਰਕਾਰ ਜਿਹੜੇ ਕਰਮ ਕਾਂਡ ਦੇ ਅਨੁਸਾਰ ਕਿੰਨੇ ਪ੍ਰਕਾਰ ਦੇ ਸਾਧਨ ਕਰਨੇ ਨੇ, ਇਹ ਸਾਧਨ ਕਰਨੇ ਰੂਪੀ ਕੋਈ ਸਵਾਦ ਵੀ ਚੱਖਣਾ ਕਰੇ।
ਕੀਤੀ ਵੇਸ ਕਰੇ
ਤੇ ਆਪਣੇ ਸਰੀਰ ਦੇ ਉੱਪਰ ਕਿੰਨੇ ਪ੍ਰਕਾਰ ਦੇ ਕੋਈ ਲਿਬਾਸ ਵੀ ਧਾਰਨ ਕਰ ਲਵੇ, ਕੋਈ ਹਰਿਆ ਚੋਲਾ ਪਾ ਕਰਕੇ ਲੋਹੇ ਦੀ ਖੂੰਡੀ ਫੜ ਕਰਕੇ ਹੱਥ ਦੇ ਵਿੱਚ ਕਿਸੇ ਕਬਰ ਦਾ ਮੁਜ਼ਾਵਰ ਵੀ ਬਣ ਜਾਵੇ। ਕੋਈ।